ਮੇਰਾ ਹੀ ਕਾਲਜ ਪੜ੍ਹਦਾ ਮੁੰਡਾ ਮੇਰਾ ਰੱਬ ਬਣ ਗਿਆ ਸੀ। ਉਹਦੇ ਪਿਆਰ ਅੱਗੇ ਬਾਕੀ ਸਭ ਦਾ ਪਿਆਰ ਫਿੱਕਾ-ਫਿੱਕਾ ਜਿਹਾ ਲੱਗਦਾ ਸੀ। ਉਹ ਮੈਨੂੰ ਜਿੱਥੇ ਵੀ ਮਿਲਣ ਬੁਲਾਉਂਦਾ, ਮੈਂ ਬਿਨਾਂ ਕੋਈ ਸਵਾਲ ਕੀਤੇ ਪਹੁੰਚ ਜਾਂਦੀ। ਪਰ ਫਿਰ ਵੀ ਮੈਨੂੰ ਉਹਦਾ ਪਿਆਰ ਜਿਸਮਾਨੀ ਨਾ ਹੋ ਕੇ ਰੂਹਾਨੀ ਲੱਗਦਾ। ਪਰ ਲੈਂਡਲਾਈਨ ਫੋਨ 'ਤੇ ਗੱਲ ਕਰਨੀ ਔਖੀ ਲੱਗਦੀ ਸੀ ਤਾਂ ਉਹਨੇ ਮੋਬਾਈਲ ਲੈ ਦਿੱਤਾ। ਸਭ ਤੋਂ ਚੋਰੀ ਛੁਪਾ ਕੇ ਰੱਖਦੀ। ਪਰ ਕਹਿੰਦੇ ਹਨ ਕਿ ਆਸ਼ਿਕ ਅੰਨ੍ਹੇ ਹੁੰਦੇ ਹਨ, ਪਰ ਆਸਾ-ਪਾਸੇ ਵਾਲੇ ਨਹੀਂ। ਵੈਸੇ ਵੀ ਮਾਵਾਂ ਦੀਆਂ ਅੱਖਾਂ ਤੋਂ ਬਹੁਤੀ ਦੇਰ ਕੁਝ ਲੁਕ ਨਹੀਂ ਸਕਦਾ। ਮਾਂ ਨੂੰ ਥੋੜ੍ਹਾ ਸ਼ੱਕ ਹੋਇਆ ਕਿ ਮੈਂ ਸਾਰਾ ਦਿਨ ਆਪਣੇ ਕਮਰੇ 'ਚ ਬੈਠੀ ਕੀ ਕਰਦੀ ਰਹਿੰਦੀ ਹਾਂ। ਉਹਨੇ ਡੈਡੀ ਨੂੰ ਬਿਨਾਂ ਦੱਸੇ ਮੈਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਪਿਆਰ ਤਾਂ ਚੰਗਿਆਂ ਚੰਗਿਆਂ ਦੀ ਮੱਤ 'ਤੇ ਪਰਦਾ ਪਾ ਦਿੰਦਾ। ਮੈਂ ਤਾਂ ਹੈ ਹੀ ਨਿਆਣੀ ਮੱਤ ਸੀ। ਉਹ ਹੁਣ ਮੇਰੇ ਆਉਣ ਜਾਣ ਤੇ ਟਾਈਮ ਦਾ ਖਿਆਲ ਰੱਖਦੀ। ਇਸ ਟੋਕਾ-ਟਾਕੀ ਤੋਂ ਅਸੀਂ ਦੋਨੋਂ ਤੰਗ ਆ ਗਏ ਤੇ ਉਹ ਮੇਰੇ ਤੋਂ ਵੱਡਾ ਸੀ। ਉਹਦੀ ਗ੍ਰੈਜੂਏਸ਼ਨ ਤਾਂ ਪੂਰੀ ਹੋ ਗਈ ਸੀ, ਮੇਰਾ ਹੀ ਇੱਕ ਸਾਲ ਬਾਕੀ ਸੀ, ਪਰ ਉਹਦੇ ਲਈ ਤਾਂ ਮੈਂ ਸਭ ਕੁਰਬਾਨ ਕਰਨ ਨੂੰ ਤਿਆਰ ਸੀ। ਅਸੀਂ ਦੋਵਾਂ ਨੇ ਘਰੋਂ ਭੱਜਣ ਦੀ ਸਕੀਮ ਬਣਾ ਲਈ। ਇੰਨੀ ਖੁਸ਼ੀ ਮੈਨੂੰ ਕਦੇ ਨਹੀਂ ਹੋਈ ਸੀ, ਜਿੰਨੀ ਸਿਰਫ਼ ਉਹਦੇ ਨਾਲ ਰਹਿਣ ਦੀ ਕਲਪਨਾ ਕਰਕੇ ਹੀ ਹੋ ਰਹੀ ਸੀ। ਰਾਤ ਨੂੰ ਹੀ ਮੈਂ ਸਭ ਤਿਆਰੀ ਕਰ ਲਈ। ਪਹਿਲੀ ਬੱਸ ਸਾਡੇ ਸ਼ਹਿਰ ਤੋਂ ਚਾਰ ਵਜੇ ਚੱਲਦੀ ਸੀ ਤੇ ਫਿਰ ਸਾਢੇ ਚਾਰ ਵਜੇ। ਮੈਂ ਚਾਰ ਕੁ ਵਜੇ ਚੁੱਪਚਾਪ ਘਰੋਂ ਨਿਕਲ ਪਈ। ਕੁਝ ਕੱਪੜੇ ਤੇ ਪੈਸੇ ਮੈਂ ਰੱਖ ਲਏ ਸੀ ਕਾਲਜ ਬੈਗ ਵਿੱਚ। ਘਰ ਦੀ ਇੱਕ ਚਾਬੀ ਮੇਰੇ ਕੋਲ ਹੁੰਦੀ ਸੀ, ਕਿਉਂਕਿ ਮੰਮੀ-ਡੈਡੀ ਦੋਨੋਂ ਨੌਕਰੀ ਕਰਦੇ ਸਨ ਅਤੇ ਕਈ ਵਾਰ ਮੈਂ ਜਲਦੀ ਘਰ ਆ ਜਾਂਦੀ ਸੀ। ਮੇਰੇ ਕਦਮਾਂ ਵਿੱਚ ਕਾਹਲ ਸੀ ਅਤੇ ਦਿਲ ਵਿੱਚ ਡਰ ਨਾਮੋ-ਨਿਸ਼ਾਨ ਵੀ ਨਹੀਂ ਸੀ। ਬੱਸ ਸਟੈਂਡ ਪਹੁੰਚੇ। ਜਦੋਂ ਮੈਂ ਬੱਸ ਵਿੱਚ ਚੜ੍ਹੀ ਤਾਂ ਦਸ ਬਾਰਾਂ ਹੀ ਸਵਾਰੀਆਂ ਸਨ, ਜੋ ਮੈਨੂੰ ਕਾਲਜ ਵਿਦਿਆਰਥੀ ਹੀ ਸਮਝ ਕੇ ਆਪਣੇ ਧਿਆਨ ਬੈਠੀਆਂ ਸਨ। ਮੈਂ ਆਪਣੇ ਹੀ ਸਤਰੰਗੇ ਸੁਪਨਿਆਂ ਵਿੱਚ ਗੁਆਚੀ ਸੀਟ ਉੱਪਰ ਬੈਠ ਗਈ। ਬੱਸ ਚੱਲਣ ਵਿੱਚ ਅਜੇ ਸਮਾਂ ਸੀ, ਪਰ ਕੰਡਕਟਰ ਨੇ ਟਿਕਟਾਂ ਕੱਟਣੀਆਂ ਸ਼ੁਰੂ ਕਰ ਦਿੱਤੀਆਂ ਸਨ। ਉਹ ਜਦੋਂ ਟਿਕਟਾਂ ਕੱਟਣ ਲਈ ਮੇਰੇ ਕੋਲ ਆ ਕੇ ਹੱਥ ਅੱਗੇ ਵਧਾ ਹੀ ਸੀ ਕਿ ਇੱਕਦਮ ਮੇਰਾ ਧਿਆਨ ਉਹਦੇ ਸੱਜੇ ਗੁੱਟ ਉੱਪਰ ਬੰਨ੍ਹੀ ਰੱਖੜੀ 'ਤੇ ਗਿਆ। ਹੂਬਹੂ ਇਹੋ ਜਿਹੀ ਰੱਖੜੀ ਤਾਂ ਮੈਂ ਵੀ ਨਿੱਕੇ ਦੇ ਬੰਨ੍ਹੀ ਸੀ। ਰੱਖੜੀ ਲੰਘੀ ਨੂੰ ਤਾਂ ਦੋ ਮਹੀਨੇ ਹੋ ਚੱਲੇ ਸੀ, ਪਰ ਉਹਦੇ ਗੁੱਟ 'ਤੇ ਬੰਨ੍ਹੀ ਰੱਖੜੀ ਨੇ ਨਿੱਕਾ ਯਾਦ ਕਰਵਾ ਦਿੱਤਾ। ਉਹ ਵੀ ਤਾਂ ਛੇ-ਛੇ ਮਹੀਨੇ ਰੱਖੜੀ ਬੰਨ੍ਹੀ ਰੱਖਦਾ ਸੀ, ਜਦੋਂ ਧਾਗਾ ਆਪ ਨਹੀਂ ਘਸ ਕੇ ਟੁੱਟ ਜਾਂਦਾ। ਉਸ ਗੁੱਟ, ਉਸ ਰੱਖੜੀ ਨੇ ਇੱਕ ਪਲ ਵਿੱਚ ਮੇਰੇ ਦਿਮਾਗ ਵਿੱਚ ਤੂਫ਼ਾਨ ਲੈ ਆਂਦਾ। ਮੈਨੂੰ ਇੰਜ ਹੱਕੀ-ਬੱਕੀ ਦੇਖ ਕੰਡਕਟਰ ਨੇ ਦੁਬਾਰਾ ਆਵਾਜ਼ ਦਿੱਤੀ, ਪਰ ਮੈਂ ਕਾਹਲੀ ਨਾਲ ਇਹ ਕਹਿੰਦੀ ਹੋਈ ਬੱਸ ਤੋਂ ਉਤਰ ਗਈ ਕਿ ਮੈਂ ਆਪਦੇ I card ਘਰ ਭੁੱਲ ਆਈ ਹਾਂ। ਮੈਂ ਵਾਪਸ ਘਰ ਵੱਲ ਤੁਰ ਪਈ।
ਇੰਨੇ ਨੂੰ ਮੇਰਾ ਮੋਬਾਇਲ ਵੀ ਵੱਜ ਪਿਆ। ਮੈਂ ਫੋਨ ਨਾਲੀ ਵਿੱਚ ਸੁੱਟ ਜਿਵੇਂ ਚੁੱਪ ਚਪੀਤੇ ਘਰੋਂ ਤੁਰੀ ਸੀ, ਉਵੇਂ ਜਾ ਕੇ ਪੈ ਗਈ। ਉਸ ਇੱਕ ਘੰਟੇ ਮੇਰੀ ਜ਼ਿੰਦਗੀ ਬਦਲ ਦਿੱਤੀ ਸੀ। ਅੱਜ ਨੌ ਸਾਲ ਹੋ ਗਏ ਉਸ ਘਟਨਾ ਨੂੰ, ਬਾਲ ਬੱਚਿਆਂ ਵਾਲੀ ਹੋ ਗਈ ਹਾਂ, ਪਰ ਅੱਜ ਵੀ ਹਰ ਰੋਜ਼ ਉਸ ਰੱਖੜੀ ਵਾਲੇ ਗੁੱਟ ਦਾ ਸ਼ੁਕਰੀਆ ਅਦਾ ਕਰਦੀ ਹਾਂ, ਜਿਸ ਨੇ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਅਣਜਾਣੇ ਵਿੱਚ ਹੀ ਨਮੋਸ਼ੀ ਭਰੀ ਜ਼ਿੰਦਗੀ ਤੋਂ ਬਚਾ ਲਿਆ। ਪਰਮਾਤਮਾ ਸਲਾਮਤ ਰੱਖੇ ਅਜਿਹੇ ਗੁੱਟਾਂ ਨੂੰ ਅਤੇ ਰੱਖੜੀ ਬੰਨ੍ਹਣ ਵਾਲੇ ਹੱਥਾਂ ਨੂੰ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।